ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਮਿੱਤਰੋ, ਆਪਾਂ ਪਹੁੰਚ ਗਏ ਪਿੰਡ ਬਾਦਲਗੜ। ਬਾਦਲਗੜ ਬਾਜੀ ਆ ਬਈ। ਆਹ ਟੋਬੇ ਦੇ ਕਿਨਾਰੇ ਤੇ ਓਲੇ ਦਿੱਤੇ ਜਾਣਗੇ। ਸਵੇਰ ਸਵੇਰ ਦਾ ਟਾਈਮ ਆ, ਸੱਤ ਵਜੇ ਓਲੇ ਲੱਗਣਗੇ। ਤੇ ਇੱਧਰ ਕਾਪੀ ਵਾਲਾ ਭਰਾ ਸਾਰੇ ਕਬੂਤਰਾਂ ਦੇ ਰੰਗ ਭਰੀ ਜਾਂਦਾ ਵਨ ਬਾਏ ਵਨ। ਤੇ ਬਈ ਅੱਜ ਕਬੂਤਰ ਉੱਡਣਗੇ, ਟੋਟਲ ਪੰਜਾਹ ਕੁ ਕਬੂਤਰ ਉੱਡਣਗੇ ਬਈ। ਤੇ ਗਰਮੀ ਦੇ ਦਿਨ ਨੇ, ਤੁਹਾਨੂੰ ਪਤਾ ਬਾਜੀ ਟਾਈਮ ਨਾਲ ਨਿਬੜ ਜਾਂਦੀ ਆ, ਦੋ ਢਾਈ ਵਜੇ ਦੇ ਨੂੰ ਬਾਜੀ ਨਿਬੜ ਜੂਗੀ। ਇੱਧਰ ਆ ਗਏ ਬਈ ਆਪਣੇ ਕਬੂਤਰ, ਤਿੰਨ ਕਬੂਤਰ ਛੱਡਣੇ ਨੇ। ਤੇ ਕਬੂਤਰ ਲਿਆਂਦੇ ਨੇ ਬਈ, ਇੱਕ ਤਾਂ ਗੋਪੀ ਦੇ ਉਸਤਾਦ ਦੇ ਘਰੋਂ ਲਿਆਂਦਾ ਗਾ ਤੇ ਦੋ ਕਿਤੋਂ ਹੋਰ ਲਿਆਂਦੇ ਨੇ। ਤੇ ਜਿਹੜੇ ਗੋਪੀ ਕੇ ਘਰੋਂ ਪਹਿਲਾਂ ਕਬੂਤਰ ਛੱਡਦੇ ਹੁੰਦੇ ਸੀ, ਉਹਨਾਂ 'ਚ ਦਿੱਕਤ ਆ ਗਈ ਸੀ ਬਈ। ਦਿੱਕਤ ਬਈ ਤਾਂ ਕਰਕੇ ਆ ਗਈ ਕਿਉਂਕਿ ਖੁੱਡੇ ਦੇ ਅੰਦਰ ਚਿੱਚੜ ਸੀਗੇ। ਜਦੋਂ ਅਸੀਂ ਕਿਸੇ ਤੋਂ ਸਲਾਹ ਲਈ ਵੀ ਕਬੂਤਰ ਉੱਡਦੇ ਉੱਡਦੇ ਇੱਕੋ ਦਮ ਆ ਕੇ ਬਹਿ ਜਾਂਦੇ ਨੇ ਗੁੱਛ ਮਾਰ ਕੇ, ਤਾਂ ਉਹ ਬਾਈ ਨੇ ਸਾਨੂੰ ਦੱਸਿਆ ਵੀ ਖੁੱਡਾ ਚੈੱਕ ਕਰੋ ਪਹਿਲਾਂ ਤਾਂ। ਤਾਂ ਬਈ ਜਦੋਂ ਰਾਤ ਨੂੰ ਖੁੱਡਾ ਦੇਖਿਆ, ਉਹਦੇ ਅੰਦਰ ਚਿੱਚੜ ਸੀਗੇ, ਤਾਂ ਰਾਤ ਨੂੰ ਬਾਹਰ ਨਿਕਲਦੇ ਸੀ। ਫਿਰ ਤਾਂ ਕਰਕੇ ਬਈ ਕਬੂਤਰ ਖਰਾਬ ਹੋ ਗਏ। ਤਾਂ ਬਈ ਉਹਨਾਂ ਚੋਂ ਤਾਂ ਛੱਡੇ ਨਹੀਂ, ਆ ਲਿਆਂਦੇ ਨੇ ਯਾਰ ਦੋਸਤ ਦੇ ਘਰੋਂ। ਬਾਕੀ ਦੇਖਦੇ ਅੱਜ ਕੀ ਬਣਦਾ। ਰੰਗ ਆਪਣਾ ਭਰਿਆ ਗਿਆ। ਮਿੱਤਰੋ, ਤਿੰਨੇ ਕਬੂਤਰਾਂ ਦਾ ਰੰਗ ਭਰਾ ਕੇ ਆਪਾਂ ਆ ਗਏ ਇੱਧਰ ਤੇ ਕਬੂਤਰਾਂ ਨੂੰ ਦੇ ਲਿਆ ਪਾਣੀ। ਹੁਣ ਪਾਣੀ ਦੇ ਕੇ ਤਿੰਨੇ ਕਬੂਤਰਾਂ ਦੀਆਂ ਪਲਟੀਆਂ ਮਰਾਵਾਂਗੇ ਤੇ ਫਿਰ ਮੌਕੇ ਤੇ ਠੰਡਾ ਪਾਣੀ ਦੇ ਕੇ ਓਲੇ ਦੇਵਾਂਗੇ। ਤਾਂ ਬਈ ਤੁਹਾਨੂੰ ਪਤਾ ਹੀ ਆ ਪਲਟੀ ਕਿਵੇਂ ਵੱਜਦੀ ਆ ਤੇ ਕਿਉਂ ਦੇਣੀ ਪੈਂਦੀ ਆ। ਕਬੂਤਰ ਦਾ ਗਰਮ ਪਾਣੀ ਦਿੱਤਾ ਕੱਢ ਤੇ ਤਿੰਨੇ ਕਬੂਤਰਾਂ ਨੂੰ ਪਲਟੀ ਦਵਾ ਦਈਏ ਬਈ, ਫਿਰ ਮਿਲਦੇ ਆ ਆਪਾਂ। ਮਿੱਤਰੋ, ਪਾਣੀ ਦੇਣ ਦਾ ਹੋਕਾ ਵੱਜ ਗਿਆ। ਪਹਿਲਾਂ ਆਪਾਂ ਕਬੂਤਰਾਂ ਦੇ ਪੈਰ ਸੁੱਚੇ ਕਰਾਂਗੇ, ਪੈਰ ਸੁੱਚੇ ਕਰਕੇ ਫਿਰ ਦੇਵਾਂਗੇ ਪਾਣੀ ਤੇ ਫਿਰ ਛੱਡਾਂਗੇ।
ਇਹ ਹੈਗੀ ਮੂਰਤੀ।
ਕਬੂਤਰਾਂ ਦੇ ਪੈਰ ਕਰ ਲਏ ਬਈ ਸੁੱਚੇ, ਹੁਣ ਦਿੰਨੇ ਆ ਪਾਣੀ। ਆਹ ਸੀ ਬਈ ਲਾਲ ਸਿਰਾ ਕਬੂਤਰ, ਇਹ ਲੁਧਿਆਣੇ ਤੋਂ ਲਿਆਂਦਾ ਹੋਇਆ ਗੋਪੀ ਦੇ ਉਸਤਾਦ ਦੇ ਘਰੋਂ।
ਚੱਲ ਲਾ ਦੇ
ਪਹਿਲਾਂ ਇਹਨੂੰ ਪਾਣੀ ਦੇਵਾਂਗੇ।
ਪੈਂਹਠ ਲਾ ਦੇ ਇਹਨੂੰ।
ਅੱਧਾ ਅੱਧਾ ਪਾਣੀ ਬਈ ਪਹਿਲਾਂ ਦੇਤਾ ਸੀਗਾ ਤੇ ਆ ਹੁਣ ਦੂਜੀ ਨਲਕੀ ਆ ਗਈ। ਲਓ ਜੀ, ਇਹਨੂੰ ਦੇ ਕੇ ਛੱਡਤਾ ਅੰਦਰ। ਥੋੜੀ ਪੂਛ ਖਿੱਚ ਕੇ ਵਧਾਉਂਦੇ ਆ ਕਬੂਤਰ ਨੂੰ ਵੀ ਜੇ ਬਿੱਠ ਮਾਰ ਜੇ ਤਾਂ ਛੇਤੀ। ਲਓ ਜੀ, ਛੱਡਤਾ। ਆ ਆ ਗਿਆ ਬਈ ਦੂਜਾ। ਇਹ ਲਿਆਂਦੇ ਨੇ ਬਈ ਦਾਨੇਵਾਲ ਤੋਂ, ਸੱਤੂ ਹੋਰਾਂ ਦੇ ਘਰੋਂ। ਆ ਦੋਨੇ ਕਬੂਤਰ ਉੱਥੋਂ ਆਏ ਨੇ, ਕਬੂਤਰੀਆਂ ਨੇ ਇਹ ਦੋਨੇ। ਤੇ ਜਿਹੜੇ ਨੂੰ ਪਹਿਲਾਂ ਪਾਣੀ ਦਿੱਤਾ ਸੀ ਉਹ ਕਬੂਤਰ ਆ ਬਈ। ਤੈਨੂੰ ਵੀ ਦੇਤੀ ਬਈ ਨਲਕੀ ਦੂਜੀ, ਇੱਕ ਇੱਕ ਪਹਿਲਾਂ ਦੇਤੀ ਬਈ ਤਿੰਨੇ ਕਬੂਤਰਾਂ ਨੂੰ। ਲਓ ਜੀ, ਇਹਦੀ ਵੀ ਪੂਛ ਖਿੱਚ ਕੇ ਛੱਡਤਾ ਅੰਦਰ। ਹੁਣ ਵਾਰੀ ਹੈ ਤੀਜੇ ਦੀ। ਆਹ ਸੀ ਬਈ ਲਾਸਟ ਕਬੂਤਰੀ।
ਲਓ ਜੀ, ਇਹਨੂੰ ਵੀ ਦਿੱਤਾ ਗਿਆ। ਤਾਂ ਮਿੱਤਰੋ, ਪਾਣੀ ਵਾਲਾ ਕੰਮ ਨਿਬੜ ਗਿਆ ਬਈ। ਤਿੰਨੇ ਕਬੂਤਰਾਂ ਨੂੰ ਪਾਣੀ ਦਿੱਤਾ ਗਿਆ, ਦੋ ਦੋ ਨਲਕੀਆਂ ਦੇਤੀਆਂ, ਕੰਮ ਲੋਟ ਆ ਜਮਾ। ਮਿੱਤਰੋ, ਓਲੇ ਹੋ ਗਏ ਸਟਾਰਟ, ਸੱਤ ਵੱਜ ਗਏ ਬਈ। ਆਜੋ ਆਪਾਂ ਉਧਰ ਚੱਲਦੇ ਆਂ, ਉੱਥੇ ਓਲੇ ਵੱਜਣਗੇ ਬਈ ਮੋਹਰਾਂ ਲੱਗ ਕੇ, ਜਿੱਥੇ ਆ ਬੈਂਚ ਪਿਆ ਗਾ ਬਈ। ਆ ਟੋਬੇ ਦੇ ਕਿਨਾਰੇ ਤੋਂ ਓਲੇ ਦਿੱਤੇ ਜਾਣਗੇ। ਤੇ ਇੱਧਰ ਆ ਗਏ ਸਾਰੇ ਭਰਾ ਲੈ ਕੇ ਆਪਦੇ ਕਬੂਤਰ ਪਾਣੀ ਦੇ ਕੇ, ਤੇ ਹੁਣ ਮੋਹਰਾਂ ਲਵਾ ਕੇ ਇੱਥੋਂ ਓਲੇ ਵੱਜਣਗੇ। ਲਓ ਜੀ, ਇੱਕ ਭਰਾ ਨੇ ਤਾਂ ਲਵਾ ਲਈ ਮੋਹਰ ਤੇ ਚੱਕਤਾ ਪਹਿਲਾ ਓਲਾ। ਕਿਆ ਬਾਤ ਹੈ ਬਈ। ਬਾਕੀ ਦੇਖਦੇ ਆਂ ਬਈ ਅੱਜ ਪੰਜਾਹ ਉੱਡੇ ਨੇ, ਕਿੰਨਿਆਂ 'ਚ ਕੰਮ ਬਣਦਾਗਾ, ਕਿੰਨੇ ਜਿੱਤਦੇ ਨੇ। ਤਾਂ ਬਈ ਆਹ ਕਬੂਤਰ ਤਾਂ ਲੱਗ ਗਿਆ ਗੇੜੇ ਪਾਉਣ, ਤੇ ਜਿਵੇਂ ਜਿਵੇਂ ਭਰਾ ਲਈ ਆਉਂਦੇ ਨੇ ਤਾਂ ਮੋਹਰਾਂ ਲਾ ਲਾ ਕੇ ਛੱਡੀ ਚੱਲਣਗੇ। ਲਓ ਜੀ, ਇੱਧਰ ਆ ਗਏ ਤਿੰਨ ਚਾਰ ਭਰਾ ਇਕੱਠੇ, ਲੱਗ ਗਈਆਂ ਬਈ ਮੋਹਰਾਂ, ਚੱਕ ਦੋ ਵੀ ਓਲੇ। ਲਓ ਜੀ, ਤਿੰਨ ਕਬੂਤਰ ਉੱਡਣਗੇ, ਇੱਕ ਛੱਡਤਾ, ਦੂਜਾ ਆ ਵੀ ਚਾੜਤਾ ਬਈ। ਇੱਧਰ ਲੱਗ ਰਿਹਾ ਬਈ ਧੀਰਾ ਮਾਖਾ ਮੋਹਰਾਂ ਤੇ ਮੋਹਰਾਂ ਲਾਉਣ। ਜਿਵੇਂ ਜਿਵੇਂ ਕਬੂਤਰ ਆਈ ਜਾਂਦੇ ਨੇ, ਫਟਾਫਟ ਮੋਹਰਾਂ ਲਾਈ ਜਾਂਦਾ। ਪੰਜਾਹ ਕੁ ਕਬੂਤਰ ਨੇ, ਹੁਣ ਮੁੱਕ ਜੂ ਬਸ ਕੰਮ, ਸਾਰਿਆਂ ਨੂੰ ਓਲੇ ਦਿੱਤੇ ਜਾਣਗੇ। ਇੱਧਰ ਬਾਈ ਹੋਰੀ ਵੀ ਕਰੀ ਜਾਂਦੇ ਨੇ ਤਿਆਰ, ਹੁਣ ਦੇਣਗੇ ਓਲੇ। ਲੈ ਵੀ ਚੱਕ ਬਈ, ਚੱਕ ਬਈ, ਇਹ ਚੱਕ ਬਈ, ਆ ਚਾੜਤੇ। ਲਓ ਬਈ, ਇੱਧਰ ਹੋਰ ਆ ਗਏ, ਚੱਕ ਬਈ, ਆ ਛੱਡਤੇ ਤਿੰਨ ਚਾਰ ਹੋਰ ਇਕੱਠੇ ਆ ਜਾਂਦੇ ਨੇ ਬਈ। ਇੱਧਰ ਆਈ ਜਾਂਦੇ ਨੇ ਬਈ ਕਬੂਤਰ ਤੇ ਕਬੂਤਰ। ਕਈ ਬਾਈਆਂ ਨੇ ਤਾਂ ਦੋ ਦੋ ਛੱਡੇ ਨੇ, ਕਈਆਂ ਨੇ ਇੱਕ ਇੱਕ ਛੱਡਿਆ। ਆ ਬਾਈ ਚਾੜੂਗਾ ਹੁਣ ਦੂਜਾ। ਲਓ ਜੀ, ਇਹਨੇ ਵੀ ਛੱਡਤਾ। ਆਪਣੇ ਵੀ ਕਬੂਤਰ ਆਉਣ ਵਾਲੇ ਨੇ ਬਸ। ਲਓ ਜੀ, ਇੱਧਰ ਆ ਗਏ ਆਪਣੇ, ਲਵਾ ਲੀਆਂ ਮੋਹਰਾਂ ਤਿੰਨਾਂ ਦੇ। ਆ ਸੀ ਬਈ ਆਪਣੇ ਤਿੰਨੇ ਕਬੂਤਰ। ਹੁਣ ਇਹਨਾਂ ਨੂੰ ਦਿੰਨੇ ਆ ਓਲਾ ਚੱਲ ਕੇ ਖੁੱਲੀ ਜੀ ਥਾਂ 'ਚ। ਆ ਗੋਪੀ ਦੇ ਹੱਥ 'ਚ ਇੱਕ, ਇੱਕ ਜੱਸੀ ਦੇ 'ਚ, ਇੱਕ ਆ ਗੋਗੀ ਮੁੰਡਾ ਨਾਲ ਇਹਦੇ ਹੱਥ 'ਚ ਆ। ਤਾਂ ਬਈ ਆ ਉੱਚੀ ਜਗ੍ਹਾ ਤੇ ਚੜ੍ਹ ਕੇ ਇੱਥੋਂ ਛੱਡਾਂਗੇ ਖੁੱਲੀ ਜਗ੍ਹਾ ਤੋਂ। ਤੇ ਮੁੰਡਿਆਂ ਨੇ ਚਾਪਲੀਆਂ ਲਈਆਂ ਤਾਰ, ਚੜ੍ਹ ਜਾਓ ਬਈ ਟਿੱਬੇ ਤੇ, ਚਾੜ ਦੋ ਕਬੂਤਰਾਂ ਨੂੰ ਵੀ ਜਹਾਜ਼ ਵਾਂਗੂ। ਲੈ ਵੀ ਕਰ ਲਈ ਸੈੱਟ, ਹੋ ਗਏ ਮੁੰਡੇ ਪੋਜੀਸ਼ਨ 'ਚ। ਇੱਕ ਦੋ ਤਿੰਨ let's go. ਛੱਡਤੇ ਬਈ ਤਿੰਨ ਆਪਾਂ ਛੱਡਤੇ, ਇੱਕ ਨਾਲ ਬਾਈ ਖੜਾ ਸੀ, ਚਾਰ ਕਬੂਤਰ ਇਕੱਠੇ ਡਾਤੇ। ਤਾਂ ਕਬੂਤਰ ਵੀ ਦਿਖਾਉਣੇ ਆ ਤੁਹਾਨੂੰ। ਇੱਧਰ ਤਿੰਨ ਹੋਰ ਚਾੜਤੇ ਕਿਸੇ ਨੇ। ਲਓ ਜੀ, ਪੂਰਾ ਐਨ ਮੇਲਾ ਲੱਗ ਰਿਹਾ ਟੋਬੇ ਦੇ ਕਿਨਾਰੇ। ਜਵਾਕਾਂ ਦੀਆਂ ਹੋ ਰਹੀਆਂ ਨੇ ਛੁੱਟੀਆਂ, ਇਹ ਵੀ ਬਾਜੀ ਦਾ ਪੂਰਾ ਆਨੰਦ ਲਈ ਜਾਂਦੇ ਨੇ। ਲਓ ਜੀ, ਆਹ ਇੱਕ ਹੋਰ ਚਾੜਤਾ।
ਦੇਖੋ ਬਈ, ਬੱਚਾ ਪਾਰਟੀ ਪੂਰੀ ਇਕੱਠੀ ਹੋ ਰਹੀ ਹੈ ਇੱਥੇ। ਇੱਧਰ ਆ ਗਏ ਬਈ ਹੋਰ ਭਰਾ ਲੈ ਕੇ, ਆਹ ਛੱਡਣਗੇ ਹੁਣ। ਲੈ ਵੀ ਚੱਕਤਾ, ਚਾੜਤਾ ਬਾਈ ਨੇ। ਬਾਕੀ ਆ ਜਾਓ ਬਈ, ਇੱਧਰ ਚੱਲਦੇ ਆ। ਤੇ ਐਨ ਪੂਰੀਆਂ ਰੌਣਕਾਂ ਲੱਗ ਰਹੀਆਂ ਨੇ, ਦੇਖੋ ਭਰਿਆ ਪਿਆ ਮੈਦਾਨ। ਇੱਧਰ ਥੋੜੀ ਜਿਹੀ ਮੋਹਰ ਚ ਦਿੱਕਤ ਆ ਰਹੀ ਆ, ਸ਼ਾਹੀ ਸੁੱਕ ਰਹੀ ਆ, ਗਰਮੀ ਇੰਨੀ ਆ ਬਈ, ਬੰਦੇ ਸੁੱਕੀ ਜਾਂਦੇ ਨੇ। ਇਹ ਤਾਂ ਮੋਹਰ ਹੀ ਆ, ਪਾਣੀ ਪਾ ਕੇ ਹੁਣ ਮੋਹਰ ਗਿੱਲੀ ਕਰੀ ਆ, ਹੁਣ ਦੇਖਦੇ ਐਨ ਪੂਰੀ ਸਹੀ ਲੱਗੂਗੀ। ਇਹ ਦੇਖੋ ਬਈ, ਕੱਲਾ ਕੱਲਾ ਅੱਖਰ ਦੀਂਦਾ ਹੁਣ ਤਾਂ। ਮੋਹਰ ਹੋ ਗਈ ਸੈੱਟ। ਚਲੋ ਬਈ, ਆ ਚਾੜਤਾ ਬਾਈ ਨੇ। ਆ ਸਾਰੇ ਭਰਾਵਾਂ ਨੇ ਕਬੂਤਰ ਛੱਡਤੇ ਬਈ, ਕੁਛ ਕੁ ਕਬੂਤਰ ਰਹਿ ਗਏ, ਲਗਭਗ ਓਲੇ ਦਿੱਤੇ ਗਏ ਸਾਰਿਆਂ ਨੂੰ। ਲਓ ਜੀ, ਇੱਧਰ ਚਾੜਤਾ ਇੱਕ ਬਾਈ ਨੇ ਹੋਰ, ਤੇ ਉਹ ਸਾਹਮਣੇ ਛੱਡਤੇ ਦੋ ਹੋਰ ਚੱਕ ਤੇ ਬਈ। ਤਾਂ ਬਈ ਲਗਭਗ ਸਾਰੇ ਕਬੂਤਰਾਂ ਨੂੰ ਓਲੇ ਦਿੱਤੇ ਗਏ, ਬਸ ਆਹ ਰਹਿ ਗਿਆ ਇੱਕ ਅੱਧਾ, ਦੋ ਕੁ ਰਹਿ ਗਏ ਬਸ। ਹਾਂ, ਆਹ ਨੇ ਆ ਲਾਸਟਲੇ ਕਬੂਤਰ ਨੇ ਬਈ, ਐਂਡ ਵਾਲੇ ਜਮਾ। ਲਓ ਜੀ, ਇਹਦੇ ਵੀ ਲੱਗ ਗਈ ਮੋਹਰ, ਮੋਹਰ ਦੁਬਾਰੇ ਫਿੱਕੀ ਪੈ ਗਈ। ਕੀ ਹਾਲ ਆ ਬਿੱਲੇ? ਵਧੀਆ, ਠੀਕ ਆ। ਇੱਧਰ ਬਿੱਲੇ ਹੋਰੀ ਛੱਡਣ ਲੱਗੇ ਨੇ ਬਈ। ਆਹ ਚਾੜ ਤੇ ਦੋ ਕਬੂਤਰ, ਤਾਂ ਬਈ ਆਹ ਐਂਡ ਵਾਲੇ ਕਬੂਤਰ ਸੀਗੇ ਦੋਨੇ, ਆਹ ਵੀ ਛੱਡਤੇ। ਤਾਂ ਬਈ ਕਬੂਤਰ ਗਏ ਉੱਡ ਸਾਰੇ, ਹੁਣ ਇਕੱਠੇ ਹੋ ਜਾਣਗੇ ਥੋੜੇ ਟਾਈਮ 'ਚ। ਤੇ ਆਹ ਇੱਕ ਹੁਣ ਚੜਿਆ ਪਿੱਛੋਂ ਜ਼ੋਰ ਜਾ ਮਾਰਦਾ, ਚੱਲ ਚੱਲ ਚੱਲ। ਲਓ ਜੀ, ਡਾਰ ਦਿਖਾਉਂਦੇ ਤੁਹਾਨੂੰ ਬਈ, ਇਕੱਠੀ ਹੋ ਜਾਣ ਦੋ। ਦੇਖੋ ਬਈ, ਆਹ ਹੋਣ ਲੱਗੇ ਕਬੂਤਰ ਸਾਰੇ ਇਕੱਠੇ। ਆਹ ਫਿਰਦੇ ਆ ਬਈ, ਕੁਛ ਕਬੂਤਰ ਪਿੰਡ ਤੋਂ ਪਰਾਂ ਫਿਰਦੇ ਨੇ, ਕੁਛ ਇੱਧਰ ਫਿਰਦੇ ਨੇ। ਬਾਕੀ ਬਈ ਅੱਜ ਮੌਸਮ ਪਹਿਲਾਂ ਨਾਲੋਂ ਠੀਕ ਆ ਥੋੜਾ ਜਿਹਾ, ਕਿਉਂਕਿ ਹਵਾ ਚੱਲੀ ਜਾਂਦੀ ਆ। ਅੱਜ ਤਰਤਾਲੀ ਕੁ ਗਰਮੀ ਆ, ਜ਼ਿਆਦੇ ਨਹੀਂ ਹੈਗੀ, ਤਰਤਾਲੀ ਕੁ ਡਿਗਰੀ ਟੈਂਪਰੇਚਰ ਆ ਤੇ ਹਵਾ ਬਹੁਤ ਆ। ਤਾਂ ਦੇਖਦੇ ਆ ਬਈ ਹਵਾ ਦਾ ਕੀ ਅਸਰ ਰਹਿੰਦਾ ਬਾਜੀ ਤੇ, ਕਿੰਨਾ ਕੁ ਫਰਕ ਪੈਂਦਾਗਾ। ਜਿੱਦੇ ਹਵਾ ਚੱਲਦੀ ਹੋਵੇ ਕਬੂਤਰ ਟੱਪਦੇ ਬਹੁਤ ਨੇ ਬਈ। ਬਾਕੀ ਅੱਜ ਲੱਗ ਜੂ ਪਤਾ ਕਿੰਨੇ ਖੜਦੇ ਆ, ਕਿੰਨੇ ਭੱਜਦੇ ਆ, ਕੀ ਬਣਦਾਗਾ। ਦੁਪਹਿਰ ਦੇ ਬਾਰਾਂ ਵਜੇ ਦਾ ਹੋ ਗਿਆ ਟਾਈਮ ਤੇ ਬਈ ਆਪਾਂ ਚੜ ਗਏ ਕੋਠੀ ਤੇ ਕਬੂਤਰ ਦੇਖਣ ਵਾਸਤੇ। ਤਾਂ ਬਈ ਤਿੰਨੇ ਕਬੂਤਰ ਚੈੱਕ ਕਰਾਉਣੇ ਆ ਬਾਈਆਂ ਨੂੰ। ਇੱਧਰ ਫਿਰਦੇ ਨੇ ਕਬੂਤਰ ਬਈ ਪਿੰਡ ਤੇ। ਤਾਂ ਬਈ ਇਹਨਾਂ ਦੇ ਵਿੱਚੋਂ ਆਪਾਂ ਦਿਖਾਈ ਜਾਂਦੇ ਆ ਕਾਪੀ ਵਾਲੇ ਬਾਈ ਨੂੰ, ਤਿੰਨੇ ਟਿੱਕ ਮਾਰਕ ਕਰਾ ਕੇ ਉਦੋਂ ਬਾਅਦ ਬਹਿ ਜਾਂਗੇ ਟੌਰ ਨਾਲ ਜਾ ਕੇ। ਦੋ ਕਬੂਤਰ ਬਈ ਆਪਣੇ ਆਹ ਕਬੂਤਰਾਂ ਦੇ ਵਿੱਚ ਫਿਰਦੇ ਨੇ, ਜਿਹੜੀ ਆ ਡਾਰ ਫਿਰਦੀ ਆ, ਤੇ ਇੱਕ ਕਬੂਤਰ ਆਪਣਾ ਫਿਰਨੀ ਤੇ ਉੱਡੀ ਜਾਂਦਾਗਾ, ਜਿਹੜਾ ਲੁਧਿਆਣੇ ਵਾਲਾਗਾ, ਉਹ ਪਰਾਂ ਪਰਾਂ ਉੱਡੀ ਜਾਂਦਾ ਖੇਤਾਂ ਕਨੀ।
ਤਾਂ ਬਾਕੀ ਆ ਸਾਰੇ ਪਿੰਡ ਦੇ ਵਿਚਾਲੇ ਫਿਰਦੇ ਆ ਬਈ। ਮਿੱਤਰੋ, ਆਪਾਂ ਆ ਗਏ ਮੋਟਰ ਤੇ, ਤੇ ਉਹੀ ਕੰਮ ਹੋ ਗਿਆ ਬਈ ਜਿਹੜੇ ਦਾ ਡਰ ਸੀ। ਕਬੂਤਰ ਭੱਜ ਬਹੁਤ ਰਹੇ ਨੇ ਹਨੇਰੀ ਚੱਲਣ ਕਰਕੇ, ਹਵਾ ਬਹੁਤ ਚੱਲੀ ਜਾਂਦੀ ਆ। ਤੇ ਬਈ ਇੱਧਰ ਨੂੰ ਟੱਪ ਗਏ ਦਸ ਪੰਦਰਾਂ ਕਬੂਤਰ ਇਕੱਠੇ। ਤਾਂ ਬਈ ਆਹ ਚਾਰ ਪੰਜ ਕਬੂਤਰ ਹੋਰ ਨੇ, ਇਹ ਵੀ ਭੱਜੀ ਜਾਂਦੇ ਨੇ। ਤਾਂ ਬਈ ਬਹੁਤ ਜ਼ਿਆਦਾ ਕਬੂਤਰ ਟੱਪ ਗਏ ਬਈ ਟਾਈਮ ਨਾਲ। ਮਿੱਤਰੋ, ਆ ਜਾਓ ਬਈ, ਤੁਹਾਨੂੰ ਇੱਕ ਚੀਜ਼ ਦਿਖਾਉਣੇ ਆ ਬਈ ਬਾਜੀ ਤੇ। ਆਹ ਕੁੱਤਾ ਬਈ ਤੇ ਆਹ ਜਵਾਕ ਨੇ ਡਲੇ ਤੇ ਲਾ ਰੱਖਿਆ ਹੈਗਾ, ਜਿੱਧਰ ਡਲਾ ਮਾਰਦਾ ਉੱਥੇ ਜਾਂਦਾ, ਚੱਕ ਕੇ ਲਿਆਉਂਦਾ ਹੈਗਾ। ਤੇ ਆਹ ਦੁਬਾਰੇ ਆ ਰਿਹਾ ਹੈਗਾ, ਪਹਿਲਾਂ ਅਸੀਂ ਦੋ ਤਿੰਨ ਵਾਰੀ ਦੇਖ ਲਿਆ। ਲੈ ਮਾਰੀ ਡਲਾ ਹੁਣ। ਇਹ ਉਹ ਮਾਰਿਆ ਡਲਾ ਬਾਈ, ਉਹ ਡਿੱਗ ਪਿਆ ਵਿਚਾਲੇ, ਜਿਆਦੇ ਮਾਰਤਾ, ਬਾਹਲੀ ਦੂਰ ਭੇਜਤਾ। ਲੈ ਉਹ ਦੇਖੋ ਬਈ, ਉਹ ਗਿਆ, ਉਹ ਮਾਰੀ ਛਾਲ। ਪਹਿਲਾਂ ਵਾਲੇ ਡਲੇ 'ਚ ਤੇ ਕਨਫਿਊਜ਼ ਹੋ ਗਿਆ ਸੀ ਥੋੜਾ ਜਿਹਾ। ਦੇਖੋ ਬਈ, ਜਮਾਂ ਐਨ ਸਾਮੀ ਥਾਂ ਤੇ ਗਿਆ ਗਾ ਜਿੱਥੇ ਡਲਾ ਵੱਜਿਆ। ਲੈ ਬਈ ਆਕਾਸ਼ ਮਾਰੂ ਹੁਣ। ਇਹ ਉਹ ਗਿਆ, ਦੇਖ ਬਈ ਉਹ ਗਿਆ, ਹੁਣ ਜਮਾ ਸਾਮੀ ਥਾਂ ਤੇ ਜਾਊਗਾ। ਇਹ ਜਮਾ ਪਹੁੰਚ ਗਿਆ, ਉਹ ਨਾ ਜਮਾ ਸਾਮੀ ਥਾਂ ਤੇ ਖੜ ਕੇ ਆਇਆਗਾ। ਦੇਖੋ ਬਈ,
ਥਾਂ ਥੂੰ ਦਾ ਪਤਾ ਨਹੀਂ ਕੋਈ ਪਾਣੀ ਚ ਕਬੂਤਰ।
ਕਿਆ ਬਾਤ ਹੈ, ਘੈਂਟ ਲੱਗੀ ਜੀ। ਆਪਾਂ ਬੈਠੇ ਆਂ ਬਈ ਰਿਸ਼ਤੇਦਾਰਾਂ ਦੇ ਘਰੇ, ਤੇ ਇੱਧਰ ਬਈ ਆਪਣੇ ਕੋਲੇ ਕਬੂਤਰ ਆਇਆ ਇੱਕ, ਆ ਕਿਸੇ ਦਾ ਹੈਗਾ, ਫੜਾਉਨੇ ਆਪਾਂ ਬਾਈਆਂ ਨੂੰ। ਕਬੂਤਰ ਚੰਗਾ ਬਈ, ਆ ਲੈ ਗਿਆ ਬਈ, ਫੜਾਤਾ। ਮਿੱਤਰੋ, ਟਾਈਮ ਹੋ ਗਿਆ ਸਾਢੇ ਤਿੰਨ ਦਾ ਤੇ ਬਾਜੀ ਹੋ ਗਈ ਪੰਜ ਕਬੂਤਰਾਂ 'ਚ ਸਾਂਝੀ। ਰਾਜੂ ਮੰਡੇਰ, ਬਿੱਲਾ ਆਨੰਦਗੜ੍ਹ ਤੇ ਇੱਕ ਲੱਲੂਆਣੇ ਤੋਂ ਨੇ ਬਈ। ਪੰਜ ਕਬੂਤਰ ਜਿੱਤ ਗਏ, ਚਾਰ ਫਿਰਦੇ ਨੇ ਆ, ਇੱਕ ਫਿਰਦਾ ਪਰਾਂ। ਆ ਜਾਓ ਵੀ ਬੱਚੋ, ਪਾਣੀ ਪੀ ਲਓ। ਆਜੋ ਆਜੋ ਆਜੋ, ਆ ਆ ਆ ਆ ਆਜੋ, ਭੱਜਿਓ। ਮਿੱਤਰੋ, ਆਪਾਂ ਪਹੁੰਚ ਗਏ ਬਈ ਸਿੱਧਾ ਘਰੇ। ਬੱਚਿਆਂ ਕੋਲੇ ਪਾਣੀ ਨਹੀਂ ਸੀ, ਪਾਣੀ ਨਹੀਂ ਰੱਖਿਆ ਸੀ ਸਵੇਰੇ, ਤਾਂ ਬਈ ਆ ਕੇ ਹੁਣ ਸਿੱਧਾ ਪਾਣੀ ਰੱਖਿਆ ਪਹਿਲਾਂ ਤਾਂ। ਤੇ ਬਾਬੇ ਉਹ ਜਿਹੜਾ ਆਪਣਾ ਇੱਕ ਨੀਲਾ ਬੱਚਾ ਸੀ ਉਹ ਮਰ ਗਿਆ ਯਾਰ, ਉਹਨੂੰ ਪਤਾ ਨਹੀਂ ਕੀ ਹੋ ਗਿਆ। ਉਹਦੇ ਯਾਰ ਪਹਿਲਾਂ ਫੁੰਸੀਆਂ ਜਿਹੀਆਂ ਹੋ ਰਹੀਆਂ ਸੀਗੀਆਂ ਪੈਰਾਂ ਤੇ ਜਦੋਂ ਪਰਲੇ ਥੱਲੇ ਖੁੱਡਿਆਂ 'ਚ ਸੀਗਾ, ਉਦੋਂ ਬਾਅਦ ਇੱਧਰ ਛੱਡਤਾ ਤੇ ਕੱਲ ਮਰ ਗਿਆ ਬਈ ਯਾਰ ਉਹ, ਫਿਰ ਕੱਢਤਾ ਸੀ ਖੁੱਡੇ 'ਚੋਂ। ਪੀ ਲੋ ਪੀ ਲੋ ਪੀ ਲੋ, ਸ਼ਾਬਾਸ਼। ਕਿਆ ਬਾਤ ਹੈ ਬਈ, ਟੋਆ ਪੱਟਿਆ ਨਹੀਂ, ਇਹ ਪਹਿਲਾਂ ਵੜ ਗਈਆਂ। ਆ ਪਾਣੀ ਪਾਉਣ ਵਾਸਤੇ ਟੋਆ ਪੱਟਿਆ ਬਈ, ਤਾਂ ਕਿ ਦਰਖਤ ਆਪਣਾ ਹਨਾ ਹਰਾ ਭਰਾ ਰਵੇ। ਤੇ ਇਹ ਇਹਦੇ 'ਚ ਹੀ ਵੜ ਕੇ ਖੁਸ਼ ਨੇ। ਇਹਨਾਂ ਵਾਸਤੇ ਇੱਧਰ ਡੱਗੀ ਭਰ ਰੱਖੀ ਆ ਪਾਣੀ ਦੀ ਪੂਰੀ, ਪਰ ਦੇਖੋ ਇਹਦੇ 'ਚ ਹੀ ਬੈਠੀਆਂ ਨੇ ਵੜ ਕੇ। ਇੱਧਰ ਨੇਰੀ ਨੇ ਵੀ ਆਪਣਾ ਆ ਪੱਟਤਾ ਬਈ ਹਰਾ ਆ ਸਾਰਾ ਨੈੱਟ ਜਿਹੜਾ ਆਪਾਂ ਲਾਇਆ ਸੀ ਛਾਂ ਵਾਸਤੇ, ਇਧਰੋਂ ਪੱਟਤਾ ਬਈ। ਆ ਆ ਖੂੰਜੇ 'ਚੋਂ ਖੁੱਲ ਗਿਆ, ਆ ਗਾਡਰ ਦੇ ਨਾਲ ਬੰਨ ਦਾਂਗੇ, ਦੁਬਾਰੇ ਸੈੱਟ ਹੋ ਜੂ। ਮਾਸਟਰ ਕੇ ਦੇ ਅੰਦਰ ਬਈ ਕਬੂਤਰੀਆਂ ਨੇ ਕਬਜ਼ਾ ਕਰ ਲਿਆ ਉਤਲੀ ਪੈਪ ਤੇ, ਇਹ ਸਾਰੀਆਂ ਉੱਤੇ ਰਹਿੰਦੀਆਂ ਨੇ ਤੇ ਤੋਤੇ ਆ ਗਏ ਥੱਲੇ, ਤੋਤੇ ਆ ਵਿਚਾਲੜੀ ਪੈਪ ਤੇ ਰਹਿੰਦੇ ਨੇ। ਦੇਖੋ ਸਾਰੇ ਵਿਚਾਲੇ ਬੈਠੇ ਆ ਇੱਧਰ ਵੀ, ਤੇ ਉਹ ਬੈਠੀਆਂ ਨੇ ਉੱਤੇ ਚੜ ਕੇ। ਹੁਣ ਦੇਖੋ ਬਈ ਇੱਧਰ ਪਹਿਲਾਂ ਤਾਂ ਆਪਣੇ ਵੱਡੇ ਅਸੀਲ ਚੂਚੇ ਦੇਖੋ, ਆਹ ਦੇਖੋ ਇਹਨਾਂ ਦੇ ਵਿੱਚ ਬਣ ਗਈਆਂ ਦੋ ਮੁਰਗੀਆਂ ਤੇ ਦੋ ਮੁਰਗੇ ਨੇ, ਤਿੰਨ ਮੁਰਗੀਆਂ ਨੇ। ਆਹ ਆਹ ਅਈ ਤਾਂ ਇੱਕੋ ਜਿਹੇ ਨੇ ਤੇ ਆਹ ਕਾਲੀ ਮੁਰਗੀ ਆ।
ਤੇ ਮੁਰਗਾ ਇਹਨਾਂ ਚ ਆਹਾਗਾ ਆ ਕਾਲਾ ਆ। ਆ ਆ ਆ ਆ ਆ ਆ ਆ ਆ ਦਾਣੇ ਦਿੱਤੇ ਬਈ ਸਿੱਟ। ਹੁਣ ਆਪਾਂ ਲੈ ਕੇ ਆਉਨੇ ਆ ਬੱਕਰੀਆਂ। ਆਹ ਕੱਢ ਲਿਆ ਮਿੱਠੂ ਬਾਹਰ, ਇਹ ਛੁੱਟੀਆਂ 'ਚ ਚੱਲਿਆ ਆਪਦੇ ਘਰੇ। ਮਿੱਠੂ ਬਾਏ ਕਰਦੇ ਸਾਰਿਆਂ ਨੂੰ, ਕਰਦੇ ਕਰਦੇ। ਲੋ ਬਈ ਆਹ ਚੱਕਤਾ ਪੈਰ। ਆ ਲੋ ਵੀ ਮਿੱਠੂ ਨੂੰ ਮਿਲ ਲਓ ਤੁਸੀਂ, ਮਿੱਠੂ ਚੱਲਿਆਗਾ। ਹਾਂ ਆ ਜੂਗਾ ਥੋੜੇ ਟਾਈਮ ਤੱਕ, ਛੁੱਟੀਆਂ 'ਚ ਜਾਂਦਾ ਇਹ, ਛੁੱਟੀਆਂ ਮਨਾਉਣ ਆਪਦੇ ਘਰੇ। ਥੋੜੇ ਦਿਨਾਂ 'ਚ ਆਜੂ, ਉਹਨਾਂ ਦੇ ਜਵਾਕ ਆਏ ਹੋਏ ਨੇ, ਉਹਨਾਂ ਨਾਲ ਉੱਥੇ ਖੇਡੂਗਾ ਇਹ। ਠੀਕ ਹੈ, ਥੋੜੇ ਦਿਨਾਂ 'ਚ ਵਾਪਸ ਆ ਜੂਗਾ। ਲੈ ਵੀ ਰਹਿਮਤ ਤੂੰ ਵੀ ਮਿਲ ਲਾ, ਬਾਏ ਬਾਏ ਕਰ ਦੋ ਮਿੱਠੂ ਨੂੰ, ਕਹਿੰਦੇ ਬਾਏ ਬਾਏ, ਫਿਰ ਮਿਲਦੇ ਆ। ਚਲੋ ਬਈ ਆ ਜਾਓ ਮਿੱਠੂ, ਬੈਠੀਏ ਫਿਰ। ਗੱਡੀ ਖਿੱਚਤੀ ਬਈ ਗੋਪੀ ਕੇ ਪਿੰਡ ਨੂੰ, ਉੱਥੋਂ ਲੈ ਕੇ ਆਵਾਂਗੇ ਬੱਕਰੀਆਂ ਤੇ ਰਾਹ ਚ ਆਉਂਦੇ ਹੋਏ ਨਾਲੇ ਫੜਾ ਦਾਂਗੇ ਮਿੱਠੂ ਨੂੰ। ਆਹ ਕੱਢ ਲੀਆਂ ਬਈ ਬੱਕਰੀਆਂ ਤੇ ਇਹਨਾਂ ਦਾ ਕੁੱਤਾ ਜਾਣ ਨਹੀਂ ਦੇਈ ਜਾਂਦਾ। ਆਇਆ ਅਤਰੋ ਆਇਆ, ਜਾਣ ਨਹੀਂ ਦਿੰਦਾ ਕਹਿੰਦਾ ਮੈਂ।
ਜਾਣ ਨਹੀਂ ਦਿੰਦਾ,
ਬਾਹਲਾ ਖਰਾਬ ਆ ਬਈ, ਬੱਕਰੀਆਂ ਨੂੰ ਜਾਣ ਹੀ ਨਹੀਂ ਦੇਈ ਜਾਂਦਾ, ਕੰਨ ਤੋਂ ਫੜ ਕੇ ਖਿੱਚ ਲੈਂਦਾ ਉਹਦੀ।
ਅੱਗੇ ਹੋ ਜਾ, ਅੱਗੇ ਹੋ ਜਾ, ਅੱਗੇ ਹੋ ਜਾ।
ਆਹ ਚੱਕ ਲਈ ਬਈ ਆਤਰੋ, ਪਹਿਲਾਂ ਬਿਠਾਵਾਂਗੇ ਆਤਰੋ ਨੂੰ, ਫਿਰ ਚਾਤਰੋ ਨੂੰ। ਤੇ ਉਹ ਖੜਾ ਸ਼ਿਕਾਰੀ ਪਿੱਛੇ। ਲਓ ਜੀ ਇੱਧਰ ਆ ਗਈ ਚਾਤਰੋ, ਹੁਣ ਇਹਨੂੰ ਚੜਾਉਣ ਲੱਗੇ ਆਂਗੇ।
ਚੀਕ ਮਰਾਉਂਦਾ ਹੈ।
ਆਹ ਚੱਕ ਲਈ, ਦੇਖੋ ਬਈ ਬਾਹਲਾ ਤੰਗ ਕਰੀ ਜਾਂਦਾ ਕੁੱਤਾ, ਜਮਾ ਨਹੀਂ ਜਾਣ ਦੇਈ ਜਾਂਦਾ। ਆਹ ਲਾ ਲੀਆਂ ਟਾਂਗੀਆਂ ਫੇਰ, ਬਾਹਲਾ ਸਿਆਣਾ ਬਈ ਕੁੱਤਾ। ਇਹਨਾਂ ਦੀਆਂ ਬੱਕਰੀਆਂ ਹਨਾ ਜੇ ਰਾਤ ਨੂੰ ਖੁੱਲ੍ਹ ਜਾਣ, ਕੰਨ ਤੋਂ ਫੜ ਕੇ ਖਿੱਚ ਕੇ ਵਾੜੇ ਦੇ ਅੰਦਰ ਵਾੜ ਦਿੰਦਾਗਾ, ਇੰਨਾ ਸਿਆਣਾ ਬਈ। ਚਲੋ ਬਈ ਹੁਣ ਸਿੱਧਾ ਮਿਲਦੇ ਆਂ ਘਰੇ। ਆ ਫੜਾਤਾ ਬਈ ਤੋਤਾ, ਬਾਈ ਰਾਹ 'ਚ ਬੁਲਾ ਲਿਆ ਸੀ ਕਾਲ ਕਰਕੇ। ਚੱਲ ਠੀਕ ਆ ਮਿੱਠੀਏ, ਬਾਏ ਬਾਏ, ਫੇਰ ਮਿਲਦੇ ਆਂ। ਮਿੱਤਰੋ ਬੱਕਰੀਆਂ ਲਿਆ ਕੇ ਬੰਨਤੀਆਂ ਘਰੇ, ਇਹਨਾਂ ਨੂੰ ਬਈ ਆਪਾਂ ਤਾਂ ਕਰਕੇ ਵਾਪਸ ਲਿਆਏ। ਇੱਕ ਤਾਂ ਬਈ ਇਹਨਾਂ ਨੇ ਜੀ ਨਹੀਂ ਲਾਇਆ, ਉੱਤੋਂ ਬਈ ਬੱਕਰੇ ਤੰਗ ਬਹੁਤ ਕਰਦੇ ਸੀ, ਤਾਂ ਕਰਕੇ ਲਿਆਏ ਵਾਪਸ ਵੀ ਖਰਾਬ ਨਾ ਹੋ ਜਾਣ। ਬਾਕੀ ਬਹੁਤ ਭਰਾਵਾਂ ਦੇ ਕਮੈਂਟ ਆਉਂਦੇ ਹੁੰਦੇ ਸੀ ਵੀ ਬੱਕਰਾ ਲਿਆਓ, ਹੁਣ ਬਈ ਆਪਾਂ ਬੱਕਰਾ ਲਿਆਵਾਂਗੇ ਆਪਦਾ ਪਰਸਨਲ। ਲਓ ਬਈ ਦੇਖੋ ਆਹ ਕਰਤਾ ਜਮਾ ਸੈੱਟ, ਉਧਰੋਂ ਉਧਰ ਬੰਨਤਾ, ਇਧਰੋਂ ਇਧਰ ਬੰਨਤਾ, ਤਾਂ ਵਧੀਆ ਕਰਤਾ, ਉੱਚਾ ਚੱਕਤਾ ਬਈ। ਬਾਕੀ ਬਈ ਆਹ ਸੀ ਆਪਣੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਰ ਲਿਓ, ਚੈਨਲ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ, ਰੱਬ ਰਾਖਾ।